ਸਰਬਜੀਤ ਸਿੰਘ ਜੀ, ਜਿਹੜੀ ਅੱਜ ਤੁਹਾਡੀ ਮੀਟਿੰਗ ਹੋਈ ਆ, ਉਹ ਕਿਸ ਵਿਸ਼ੇ ਤੇ ਹੋਈ ਜੀ?
ਅੱਜ ਦੀ ਵੀਰ ਜੀ ਸਾਡੀ ਜਿਹੜੀ ਮੀਟਿੰਗ ਹੋਈ ਆ, ਉਹ ਸਾਡੀ ਹੋਈ ਆ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆਉਂਦੀ ਆ, ਉਹਦੇ ਸਬੰਧ ਵਿੱਚ ਅਸੀਂ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਡੀ ਸੀ ਸਾਹਿਬ ਦੇ ਰਾਹੀਂ ਭੇਜਣ ਲੱਗੇ ਆ ਵੀ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਵਾ, ਇਹਨਾਂ ਦਾ ਜਿਹੜਾ ਮੈਨੀਫੈਸਟੋ ਆ, ਉਹ ਆਪਣਾ ਮਾਨਯੋਗ ਨੈਸ਼ਨਲ ਅਦਾਲਤ ਚੋਂ ਤਸਦੀਕ ਕਰਾ ਕੇ ਹਰ ਪਾਰਟੀ ਆਪਣਾ ਨੈੱਟ ਤੇ ਆਨਲਾਈਨ ਪਾਵੇ ਕਿ ਜੇ ਅਸੀਂ ਇਹਨਾਂ ਪਾਰਟੀਆਂ ਇਹ ਕੰਮ ਨਹੀਂ ਕਰਦੇ ਮੈਨੀਫੈਸਟੋ ਦੇ ਮੁਤਾਬਕ, ਤੇ ਸਾਡੀ ਜਿਹੜੀ ਪਾਰਟੀ ਦੀ ਮਾਨਤਾ ਰੱਦ ਕਰਕੇ ਤੇ ਉਸ ਪਾਰਟੀ ਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਕੀਤੀ ਜਾਵੇ। ਤੇ ਇੱਕ ਅਸੀਂ ਉਹਦੇ ਵਿੱਚ ਸਾਡਾ ਵਿਸ਼ਾ ਹੋਰ ਆ ਵੀ ਜਿਹੜੀ ਇਲੈਕਸ਼ਨ ਹੋਣੀ ਆ, ਉਹ ਮਸ਼ੀਨਾਂ ਰਾਹੀਂ ਵੋਟ ਨਾ ਪਾਈ ਜਾਵੇ। ਇਹ ਜਿਹੜੀ ਗਾਂਹ ਵਾਲੀ ਇਲੈਕਸ਼ਨ ਦੋ ਹਜ਼ਾਰ ਸਤਾਈ ਦੀ, ਉਹ ਬੈਲਟ ਪੇਪਰ ਤੇ ਜਿਹੜੀ ਆ ਵੋਟ, ਜਿੱਦਾਂ ਪਹਿਲਾਂ ਕੋਈ ਸਮਾਂ ਹੁੰਦੀ ਸੀ, ਉਸੇ ਤਰ੍ਹਾਂ ਬੈਲਟ ਪੇਪਰ ਤੇ ਵੋਟ ਜਿਹੜੀ ਆ ਕਰਾਈ ਜਾਵੇ।
ਗਿਆਰਾਂ ਤਰੀਕ ਨੂੰ ਜਿਮਨੀ ਚੋਣਾਂ ਹੋਣ ਜਾ ਰਹੀਆਂ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਵੇਖੋ ਜੀ, ਜਿਹੜੀ ਜਿਮਣੀ ਚੋਣ ਦੀ ਗੱਲ ਕਰਦੇ ਜੇ ਤੇ ਮੌਕੇ ਤੇ ਇਹਨਾਂ ਨੇ ਮਤਲਬ ਜਿਹੜਾ ਹੁਣ ਜੋ ਵੀ ਇਹਨਾਂ ਨੇ ਸਾਡੇ ਵੱਲੋਂ ਤਾਂ ਅਸੀਂ ਮੌਕਾ ਹੀ ਕਵਾਂਗੇ ਕਿ ਮੌਕੇ ਤੇ ਪਤਾ ਨਹੀਂ ਵੀ ਕਿੰਨੇ ਕੁ ਜਾਣੇ ਇੱਕ ਦੂਜੇ ਦੇ ਵਿਰੋਧੀ ਬਣ ਕੇ ਖਲੋ ਗਏ ਆ। ਇਹ ਤਾਂ ਸਾਨੂੰ ਇਹਦੇ ਵਿੱਚ ਕੁਝ ਨਹੀਂ ਲੱਗਦਾ ਵੀ ਇਹ ਸਾਨੂੰ ਨਹੀਂ ਲੱਗਦਾ ਵੀ ਕੌਣ ਜਿੱਤੇ ਕੌਣ ਹਾਰੇ। ਇਹ ਤਾਂ ਰਾਮ ਰੌਲਾ ਜਿਹਾ ਸਾਨੂੰ ਲੱਗੀ ਜਾਂਦਾ ਵਾ, ਸਾਨੂੰ ਕਲੀਅਰ ਨਹੀਂ ਆ ਇਹਦੇ ਬਾਰੇ ਅਸੀਂ ਤੁਹਾਨੂੰ ਕੁਝ ਕਹਿ ਸਕਦੇ ਵੀ ਕਿਹਨੇ ਜਿੱਤਣਾ। ਬਾਕੀ ਜ਼ਿਆਦਾਤਰ ਜਿਹੜੀ ਵੋਟ ਵਾ, ਉਹ ਜਿਹੜਾ ਵੀ ਮੇਰਾ ਵੀਰ ਭਰਾ ਕੋਈ ਆਜ਼ਾਦ ਖਲੋਊਗਾ ਉਹਨੂੰ ਜਾਊਗੀ, ਕਿਉਂਕਿ ਹੁਣ ਲੋਕ ਇਹਨਾਂ ਰਾਜਨੀਤਿਕ ਪਾਰਟੀਆਂ ਸਾਰੀਆਂ ਨੂੰ ਬਹੁਤ ਚੰਗੀ ਤਰ੍ਹਾਂ ਪਛਾਣ ਚੁੱਕੇ ਆ, ਕਿਉਂਕਿ ਲੋਕੀ ਪੜ੍ਹੇ ਲਿਖੇ ਨੇ ਲੋਕ। ਹੁਣ ਇਹਨਾਂ ਤੋਂ ਲੋਕ ਜਿਹੜਾ ਵਾ ਪਾਰਟੀਆਂ ਤੋਂ ਲੋਕ ਕੰਨੀ ਕਤਰਾਉਂਦੇ ਆ, ਕਿਉਂ ਕਿ ਇਹਨਾਂ ਦਾ ਭਰੋਸਾ ਜਿਹੜਾ ਕਿਸੇ ਦਾ ਵੀ ਨਹੀਂ ਰਹਿ ਗਿਆ, ਸਾਰੇ ਇੱਕੋ ਜਿਹੇ ਹੀ ਆ।
ਕੁਝ ਕੈਂਡੀਡੇਟ ਜਿਹੜੇ ਆ ਉਹ ਬਾਹਰ ਦੇ ਜ਼ਿਲ੍ਹਿਆਂ ਦੇ ਵਿੱਚੋਂ ਆਣ ਕੇ ਤੇ ਇੱਥੇ ਤਰਨਤਾਰਨ ਦੇ ਵਿੱਚ ਆਜ਼ਾਦ ਉਮੀਦਵਾਰ ਖਲੋਤੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਵੇਖੋ ਜੀ, ਜਿੰਨੇ ਮਰਜ਼ੀ ਆਜ਼ਾਦ ਖਲੋਈ ਜਾਣ, ਬਾਕੀ ਆਜ਼ਾਦ ਖਲੋਣ ਦਾ ਵੀ ਇੱਕ ਜਰੀਆ ਹੁੰਦਾ ਵੀ ਉਹ ਜਿਹੜਾ ਏਰੀਏ ਦਾ ਸਾਡੇ ਜਿਹੜੇ ਏਰੀਏ 'ਚ ਵੋਟ ਵਾ ਤੇ ਉਸੇ ਏਰੀਏ ਦਾ ਬੰਦਾ ਜਿਹੜਾ ਵਾ ਉਹੀ ਸੌ ਪਰਸੈਂਟ ਜੇ ਵੋਟ ਪਵੇ ਤੇ ਜਿੱਤਣ 'ਚ ਬੈਨੀਫਿਟ ਵਾ। ਜੇ ਅਸੀਂ ਬਾਹਰ ਦੇ ਬੰਦੇ ਨੂੰ ਜਿਤਾ ਦਿੰਦੇ ਹਾਂ, ਜਿੱਦਾਂ ਗੁਰਦਾਸਪੁਰ ਉਹ ਆਪਣਾ ਸੰਨੀ ਦਿਓਲ ਨੂੰ ਜਿਤਾਤਾ ਸੀ, ਸੰਨੀ ਨੂੰ ਜਿਤਾਇਆ ਨਾ, ਉਸ ਤੋਂ ਬਾਅਦ ਸੰਨੀ ਜਿਹੜਾ ਸੀ ਉਹ ਐਕਟਰ, ਉਹ ਆਪਣਾ ਉੱਥੇ ਜਾ ਕੇ ਬੰਬੇ ਬਹਿ ਗਿਆ ਤੇ ਮੁੜ ਕੇ ਅਸੀਂ ਨਾ ਕਿਸੇ ਨੂੰ ਪੁੱਛਣ ਜੋਗੇ ਤੇ ਨਾ ਦੱਸਣ ਜੋਗੇ।
ਹਾਂਜੀ।
ਬਾਹਰ ਦੇ ਨੂੰ ਵੋਟ ਪਾਉਣ ਦਾ ਸਾਡਾ ਜਿਹੜਾ ਉਹ ਘਾਟਾ ਵਾ। ਸਾਨੂੰ ਇੱਥੇ ਵਾਲੇ ਜਿਹੜਾ ਇਸ ਏਰੀਏ ਦਾ ਵਿੱਚ ਰਹਿਣ ਵਾਲਾ ਬੰਦਾ ਉਹਨੂੰ ਵੋਟ ਪਾਉਣੀ ਚਾਹੀਦੀ ਆ, ਪਾਓ ਜਿਹਨੂੰ ਮਰਜ਼ੀ। ਅਸੀਂ ਤੇ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾ ਤੇ ਕਿਸੇ ਦੇ ਹੱਕ 'ਚ ਵਾ ਤੇ ਨਾ ਕਿਸੇ ਦੇ ਖਿਲਾਫ 'ਚ ਵਾ, ਪਰ ਅਸੀਂ ਕਹਿੰਦੇ ਵੀ ਜ਼ਿਆਦਾਤਰ ਸਾਨੂੰ ਜਿਹੜੀ ਆਸ ਉਹ ਲੋਕਾਂ ਦੀ ਵੇਦ ਵੋਟ ਪਾਉਣ ਦੀ, ਉਹ ਆਜ਼ਾਦ ਉਮੀਦਵਾਰਾਂ ਦੀ ਵੋਟ ਜਿਹੜੀ ਉਹ ਜ਼ਿਆਦਾ ਨਿਕਲੇਗੀ ਹਾਲਾਤਾਂ ਦੇ ਮੁਤਾਬਕ ਤੇ ਪਾਰਟੀਆਂ ਦੇ ਭਰੋਸੇ ਦੇ ਮੁਤਾਬਕ, ਕਿਉਂਕਿ ਭਰੋਸਾ ਕਿਸੇ ਵੀ ਪਾਰਟੀ ਤੇ ਜਿਹੜਾ ਕਰਨਾ ਉਹ ਪਬਲਿਕ ਨੂੰ ਬਹੁਤ ਔਖਾ ਹੋ ਗਿਆ। ਲੋਕੀ ਸੋਚੀ ਜਾਂਦੇ ਆ ਵੀ ਵੋਟ ਪਾਈਏ ਤੇ ਪਾਈਏ ਕਿਹਨੂੰ।
ਵੋਟਰਾਂ ਨੂੰ ਕੋਈ ਸੁਝਾਅ ਦੇਣਾ ਚਾਹੋ?
ਹਾਂਜੀ,
ਵੋਟਰਾਂ ਨੂੰ ਕੋਈ ਸੁਝਾਅ ਦੇਣਾ ਚਾਹੋ ਜਿਹੜੀ ਮਿਲ ਕੇ ਲੋਕ ਵੋਟ ਪਾਉਣਗੇ?
ਦੇਖੋ ਜੀ, ਵੋਟ ਜਿਹੜੀ ਗੱਲ ਵਾ ਇਹ ਬੰਦਿਆਂ ਦਾ, ਲੋਕਾਂ ਦਾ, ਅੱਜ ਕੱਲ੍ਹ ਸਾਡੇ ਪੰਜਾਬੀਆਂ ਦਾ ਰੋਹ ਆ ਜਿੱਧਰ ਨੂੰ ਹੋ ਜੇ। ਦੂਸਰੀ ਜਿਹੜੀ ਗੱਲ ਵਾ, ਅਸੀਂ ਤੇ ਇਹ ਕਵਾਂਗੇ ਕਿ ਜਿਹਨੂੰ ਵੀ ਵੋਟ ਪਾਉਣੀ ਆ, ਸਭ ਤੋਂ ਪਹਿਲਾਂ ਉਸ ਬੰਦੇ ਦੀ ਬੈਕਗਰਾਉਂਡ, ਫਿਰ ਉਹਦਾ ਬੰਦੇ ਦਾ ਕਿਸੇ ਵੀ ਕੰਮ 'ਚ ਤਜਰਬਾ ਹੋਣਾ ਚਾਹੀਦਾ ਵਾ ਵੀ ਜਾਂ ਧਰਤੀ ਦਾ ਬਰਸਾਤਾਂ ਦਾ ਪਾਣੀ ਦਾ ਮੁੱਦਾ ਲਾ ਲਓ, ਜਾਂ ਆਪਣਾ ਦਰਿਆਵਾਂ ਦਾ ਪਾਣੀ ਲਾ ਲਓ, ਜਾਂ ਘਰਾਂ ਦਾ ਜਿਹੜਾ ਅਸੀਂ ਮੋਟਰਾਂ ਚਲਾ ਚਲਾ ਕੇ ਵੇਸਟ ਪਾਣੀ ਕਰਦੇ ਆ, ਜਾਂ ਪ੍ਰਦੂਸ਼ਣ ਦਾ। ਕਿਸੇ ਕੋਲ ਕੋਈ ਮੁੱਦੇ ਤੇ ਨਹੀਂ ਇਲੈਕਸ਼ਨ ਲੜੀ ਜਾਂਦੀ। ਅੱਜ ਕੱਲ੍ਹ ਸਿਰਫ ਇੱਕ ਸਿਸਟਮ ਬਣ ਚੁੱਕਾ ਪੰਜਾਬ ਦਾ ਵੀ ਜਿੱਧਰ ਨੂੰ ਲੋਕਾਂ ਦਾ ਰੌਂ ਹੋ ਗਿਆ ਉਧਰ ਨੂੰ ਲੋਕਾਂ ਨੇ ਹੋ ਜਾਣਾ ਵਾ। ਮੁੱਦੇ ਤੇ ਵੋਟ ਪਾਣੀ ਚਾਹੀਦੀ ਆ ਵੀ ਜਿਹਨੂੰ ਅਸੀਂ ਵੋਟ ਪਾਉਣ ਲੱਗੇ ਆ ਉਸ ਬੰਦੇ ਨੂੰ ਤਜਰਬਾ ਕਿਸ ਚੀਜ਼ ਦਾ ਵਾ, ਤਜਰਬੇ ਦੇ ਆਧਾਰ ਤੇ ਵੋਟ ਚਾਹੀਦੀ ਆ।
ਤੁਸੀਂ
ਪਰ ਇੱਥੇ ਤਜਰਬਾ ਨਹੀਂ ਵੇਂਹਦੇ, ਇੱਥੇ ਸੂਰਤਾਂ ਵੇਂਹਦੇ ਆ ਵੀ ਖੂਬਸੂਰਤ ਤੇ ਮਹਿੰਗੀ ਗੱਡੀ 'ਚ ਕਿਹੜਾ ਬੰਦਾ ਆਉਂਦਾ ਵਾ।
ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਵੱਲੋਂ ਤੁਸੀਂ ਤਰਨਤਾਰਨ ਦੇ ਵਿੱਚ ਰਹਿੰਦੇ ਹੋ, ਕੋਈ ਵਿਕਾਸ ਕੀਤਾ ਗਿਆ ਕਿ ਨਹੀਂ?
ਮੈਂ ਕਹਿੰਦਾ ਨਾ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਤੁਸੀਂ ਜਾ ਕੇ ਮੇਰੀ ਗਲੀ 'ਚ ਵੀਡੀਓ ਬਣਾ ਲਓ, ਬਾਕੀ ਤੁਹਾਨੂੰ ਸਾਰਾ ਸ਼ਹਿਰ ਦਾ ਪਤਾ ਲੱਗ ਹੀ ਜਾਊਗਾ ਵੀ ਇਹਨਾਂ ਨੇ ਕੀ ਕੀਤਾ। ਇਹਨਾਂ ਕੋਲ ਤਾਂ ਸੀਵਰਾਂ ਦੇ ਢੱਕਣ ਨਹੀਂ ਲੱਗੇ। ਮੇਰੀ ਗਲੀ 'ਚ ਜਾ ਕੇ ਵੇਖੋ, ਜਿੱਥੇ ਤੁਹਾਨੂੰ ਇਹ ਖਾਲੀ ਪਲਾਟ ਦੀਦਾ ਵਾ ਉੱਥੇ ਕੂੜੇ ਦਾ ਢੇਰ ਦਿਖੂਗਾ, ਜਿੱਥੇ ਖਾਲੀ ਪਲਾਟ ਹੋਊ ਉੱਥੇ ਕੂੜੇ ਦਾ ਢੇਰ ਹੋਊ। ਇਹਨਾਂ ਨੇ ਤਾਂ ਕੂੜੇ ਵਾਲੇ ਡਸਟਬਿਨ ਜਿਹੜੇ ਆ ਇਹਨਾਂ ਦੇ ਰਾਜ ਵਿੱਚ ਉਹ ਵੀ ਨਹੀਂ ਲੱਗੇ। ਜੇ ਤੁਸੀਂ ਗੱਲ ਕਰ ਲਓ ਆਪਣੀਆਂ ਲਾਈਟਾਂ ਦੀ, ਤੇ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਦੀਆਂ ਲਾਈਟਾਂ ਹੀ ਨਹੀਂ ਕੰਪਲੀਟ ਲੱਗੀਆਂ ਕਈਆਂ ਗਲੀਆਂ ਦੇ ਵਿੱਚ, ਤੇ ਭਾਵੇਂ ਦਿਨੇ ਲੁੱਟ ਕੇ ਲੈ ਜਾਓ ਕਿਸੇ ਨੂੰ।
ਸਰਬਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।